ਪਿੰਡ ਦੇ ਸਰਪੰਚ ਸਰਦਾਰ ਗੁਰਧਿਆਨ ਸਿੰਘ ਜੀ, ਇਲਾਕੇ ਦੀਆਂ ਪੰਚਾਇਤਾਂ, ਸੂਝਵਾਨ ਸੱਜਣ ਤੇ ਪਿੰਡ ਦੇ ਗ੍ਰਾਮ ਸਭਾ ਦੇ ਸਾਰੇ ਮੈਂਬਰ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਮਤਾ ਤੁਹਾਡੇ ਗ੍ਰਾਮ ਸਭਾ ਨੇ ਪਾਇਆ ਹੈ, ਉਹਦੀ ਇੱਕ ਖੂਬਸੂਰਤ ਗੱਲ ਇਹ ਵੀ ਹੈ ਮੁਕਾਬਲਤਨ, ਕਿਉਂਕਿ ਹੁਣ ਅਸੀਂ ਇਹਨਾਂ ਦਿਨਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਸਾਢੇ ਤਿੰਨ ਸੌ ਸਾਲਾ ਮਨਾਉਣ ਦੀ ਜਿਹੜੇ ਪ੍ਰੋਗਰਾਮ ਹੋ ਰਹੇ ਨੇ। ਮਨੁੱਖੀ ਅਧਿਕਾਰ ਜਾਂ ਸਵੈਮਾਨ ਕਿਹਨੂੰ ਕਹਿੰਦੇ ਨੇ? ਉਹਨਾਂ ਨੇ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਲਾਈਨ ਇੱਕ ਮਨੁੱਖੀ ਅਧਿਕਾਰਾਂ ਦੀ ਖਿੱਚੀ। ਕੀ ਖਿੱਚੀ? ਕਿ ਜ਼ਰੂਰੀ ਨਹੀਂ ਹੈ ਕਿ ਜਿਹੜਾ ਬੰਦਾ ਸਾਡੇ ਨਾਲ ਹੈ, ਸਾਡੀ ਵਿਚਾਰਧਾਰਾ ਨਾਲ ਹੈ, ਸਾਡੇ ਧਰਮ ਨਾਲ ਹੈ, ਉਹਦੇ ਤੇ ਜੇ ਜ਼ੁਲਮ ਹੁੰਦਾ ਅਸੀਂ ਤਾਂ ਹੀ ਕੋਈ ਗੱਲ ਕਰਨੀ ਹੈ। ਔਰ ਹਾਲਾਂਕਿ ਵਿਚਾਰਧਾਰਾ ਆਪਸ 'ਚ ਨਹੀਂ ਸੀ ਮਿਲਦੀ ਕਸ਼ਮੀਰੀਆਂ ਨਾਲ, ਪੰਡਤਾਂ ਨਾਲ, ਜਨੇਊ ਤੋਂ ਲੈ ਕੇ ਪਹਿਲੇ ਗੁਰੂ ਤੋਂ ਲੈ ਕੇ ਵਖਰੇਵੇਂ ਸੀ, ਪਰ ਜਦ ਉਹਨਾਂ ਨੇ ਵੀ ਆ ਕੇ ਕਿਹਾ ਕਿ ਸਾਡੇ ਨਾਲ ਧੱਕਾ ਹੁੰਦਾ, ਤਾਂ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਚਲੇ ਜਾਂਦੇ ਨੇ ਤੇ ਉਹਦੇ ਨਾਲ ਉਹਨਾਂ ਦੇ ਤਿੰਨ ਪੈਰੋਕਾਰ ਜਿਹੜੇ ਕਿਸੇ ਨੇ ਆਰਿਆਂ ਨਾਲ ਚਿਰਾਏ ਗਏ, ਕੋਈ ਵੱਖ-ਵੱਖ ਟਾਈਪ ਦੇ ਬੰਦ-ਬੰਦ ਕਟਵਾਇਆ, ਸਾਰਾ ਕੁਝ ਕਟਵਾਇਆ। ਇਹ ਦੁਨੀਆ ਦੇ ਸਾਹਮਣੇ ਇੱਕ ਬਹੁਤ ਵੱਡੀ ਮਿਸਾਲ ਹੈ। ਜਦੋਂ ਅਸੀਂ ਇਸ ਗੱਲ ਨੂੰ ਕਹਿੰਦੇ ਹਾਂ ਕਿ ਇੱਕ ਸਿੱਖ ਹੋਣ ਦੇ ਨਾਤੇ ਕਿਰਪਾਨ ਪਾਈ ਸੀ, ਇਸ ਕਰਕੇ ਧੱਕਾ ਹੋਇਆ, ਜੇ ਉਹ ਧੱਕਾ ਸਾਰੇ ਮਹਿਸੂਸ ਨਹੀਂ ਕਰਨਗੇ, ਭਾਵੇਂ ਉਹ ਹਿੰਦੂ ਹੋਵੇ, ਮੁਸਲਮ ਹੋਵੇ, ਵੱਖ-ਵੱਖ ਹੋਵੇ ਸਮਾਜ, ਸਮਾਜ ਮਤਲਬ ਇਨਸਾਨ, ਐਜ ਏ ਇਨਸਾਨੀਅਤ, ਇਨਸਾਨ ਦੇ ਤੌਰ ਦੇ ਉੱਤੇ ਜੋ ਵੀ ਹੱਕ ਕਿਸੇ ਨੂੰ ਮਿਲੇ ਨੇ, ਇੱਕ ਦੂਜੇ ਦੇ ਹੱਕਾਂ ਦੀ ਰਾਖੀ ਕਰਨਾ, ਤਾਂ ਕੋਈ ਸੂਬਾ ਬਚਦਾ, ਤਾਂ ਕੋਈ ਦੇਸ਼ ਬਚਦਾ, ਤਾਂ ਕੋਈ ਦੁਨੀਆ ਦੇ ਵਿੱਚ ਇੱਕ ਕੋਈ ਗੱਲ ਤੁਰਦੀ ਹੈ ਕਿ ਹਾਂ, ਇਹ ਦੁਨੀਆ ਹੁਣ ਇਨਸਾਫ ਪਸੰਦ ਦੁਨੀਆ ਹੈ। ਇਸੇ ਕਰਕੇ ਜਿਹੜੇ ਮਤੇ ਵੀ ਤੁਸੀਂ ਪਵਾਏ, ਵੱਖ-ਵੱਖ ਵਰਗਾਂ ਦੇ ਵੀਰਾਂ ਨੇ ਪੇਸ਼ ਕੀਤੇ ਉਸ ਪੱਧਰ ਦੇ ਉੱਤੇ, ਤਾਂ ਇੱਕ ਆਪਣੇ ਆਪ ਦੇ ਵਿੱਚ ਇੱਕ ਏਕਤਾ ਦਾ, ਇੱਕ ਭਾਈਚਾਰਕ ਸਾਂਝ ਦਾ, ਜਿਹੜਾ ਪੰਜਾਬ ਦਾ ਪੁਰਾਣਾ ਸੱਭਿਆਚਾਰ ਹੈ, ਇੱਕ ਵਿਰਸਾ ਹੈ, ਇੱਕ ਵਿਰਾਸਤ ਹੈ, ਉਹਨੂੰ ਵੀ ਪ੍ਰਤੀਨਿਧ ਕਰਦਾ, ਉਹਨੂੰ ਇਹ ਗੱਲ ਦਰਸਾਉਂਦਾ ਇੱਕ ਲੈਵਲ ਦੀ। ਇਹ ਗੱਲ ਜੇ ਸਾਡੀ ਪਾਰਲੀਮੈਂਟ ਨੂੰ ਸਮਝ ਆ ਜੇ, ਸਾਡੀ ਅਸੈਂਬਲੀ ਨੂੰ ਸਮਝ ਆ ਜੇ ਵੀ ਉੱਥੇ ਗਾਲੀ ਗਲੋਚ ਨਹੀਂ ਕਰਨੀ, ਇੱਕ ਦੂਜੇ ਤੇ ਦੂਸ਼ਣਬਾਜ਼ੀ ਲਾ ਕੇ ਨਹੀਂ ਆਉਣੀ। ਜਿਵੇਂ ਤੁਸੀਂ ਗ੍ਰਾਮ ਸਭਾ ਬੈਠੇ ਹੋ, ਸਾਰੇ ਪਿੰਡ ਗ੍ਰਾਮ ਸਭਾਵਾਂ 'ਚ ਬੈਠ ਕੇ ਚਰਚਾ ਕਰਨ, ਲੋਕਾਂ ਦੇ ਭਲੇ ਦੇ ਮਤੇ ਪਾਉਣ, ਜੋ ਕੁਝ ਵੀ ਪਿੰਡ 'ਚ ਵਧੀਆ ਹੋ ਸਕਦਾ ਉਹਦੇ ਬਾਰੇ ਵਿਚਾਰ ਚਰਚਾ ਕਰਨ, ਤਾਂ ਹੌਲੀ ਹੌਲੀ ਜਿਹੜੇ ਚੁਣ ਕੇ ਐਮ ਐਲ ਏ, ਐਮ ਪੀ ਭੇਜੇ ਨੇ, ਉਹਨਾਂ ਨੂੰ ਸ਼ਰਮ ਆਉਣ ਲੱਗ ਜੇਗੀ ਵੀ ਯਾਰ ਇੱਕ ਪਿੰਡ ਦੇ ਬੰਦੇ ਬੈਠ ਕੇ ਜੇ ਐਂ ਪਾ ਸਕਦੇ ਨੇ ਮਤੇ, ਅਸੀਂ ਕਿਉਂ ਇੱਕ ਦੂਜੇ ਨੂੰ ਗਾਲਾਂ ਕੱਢਦੇ ਹਾਂ, ਉੱਥੇ ਬੈਠ ਕੇ ਇੱਕ ਦੂਜੇ ਦਾ ਗਲਮਾ ਫੜਨ ਜਾਂਦੇ ਹਾਂ। ਕਹਿੰਦੇ ਨੇ ਜਥਾ ਰਾਜਾ ਤਥਾ, ਜਮਹੂਰੀਅਤ 'ਚ ਕਿਹਾ ਜਾਂਦਾ ਜਥਾ ਪਰਜਾ ਤਥਾ ਰਾਜਾ। ਪਹਿਲੇ ਜ਼ਮਾਨੇ 'ਚ ਕਹਿੰਦੇ ਸੀ ਜਥਾ ਰਾਜਾ ਤਥਾ ਪਰਜਾ। ਡੈਮੋਕ੍ਰੇਸੀ 'ਚ ਜਿਹੜੇ ਲੋਕ ਨੇ ਉਹਨਾਂ ਨੇ ਲੀਡਰਾਂ ਨੂੰ ਸੁਧਾਰਨਾ ਹੁੰਦਾ, ਉਹਨਾਂ ਨੇ ਲੀਡਰਾਂ ਨੂੰ ਮੱਤ ਦੇਣੀ ਹੁੰਦੀ ਹੈ ਤੇ ਉਹਨਾਂ ਨੇ ਲੀਡਰਾਂ ਨੂੰ ਆਪਣੀ ਔਕਾਤ 'ਚ ਰੱਖਣਾ ਹੁੰਦਾ। ਔਕਾਤ 'ਚ ਉਦੋਂ ਆਉਂਦੇ ਨੇ ਜਦੋਂ ਲੋਕ ਜਥੇਬੰਦ ਹੁੰਦੇ ਨੇ, ਜਦੋਂ ਲੋਕ ਆਪਣਾ ਭਾਈਚਾਰਕ ਪਲੇਟਫਾਰਮ ਇਹੋ ਜਿਹੇ ਜਿੰਨੇ ਵੀ ਹੁੰਦੇ ਨੇ ਉਹਨਾਂ ਤੇ ਸੁਹਿਰਦਤਾ ਨਾਲ ਕੰਮ ਕਰਨ ਲੱਗਦੇ ਨੇ, ਤਾਂ ਉਹ ਜਿਹੜੀ ਲਾਹਨਤ ਬਿਨਾਂ ਕਹੇ ਵੀ ਪੈਂਦੀ ਹੈ ਕਿਤੇ ਦੂਰ ਜਾ ਕੇ ਕੋਈ ਨਾ ਕੋਈ ਉੱਠ ਕੇ ਕਹੂਗਾ ਕਿ ਫਲਾਨੇ ਨੇ ਆਹ ਕੀਤਾ, ਫਲਾਨੇ ਨੇ ਆਹ ਕੀਤਾ। ਇਹ ਉਦੋਂ ਸਭ ਤੋਂ ਬਿਹਤਰ ਇੱਕ ਰਾਹ ਦਰਸਾਉਣ ਦੀ ਗੱਲ ਹੈ। ਜਿਹੜਾ ਇਹ ਵਿਸ਼ੇਸ਼ ਕੇਸ ਹੈ ਤੁਹਾਡਾ, ਜਿਹਦੇ 'ਚ ਉਹਨਾਂ ਨੇ ਇਹ ਕਿਹਾ, ਇੱਕ ਏਸੀਪੀ ਹੈ ਸ਼ਸ਼ੀਕਾਂਤ ਗੌੜ ਜਿਹਨੂੰ ਕਿਹਾ ਜਾਂਦਾ, ਤੇ ਸ਼ਸ਼ੀਕਾਂਤ ਗੌੜ ਜਿਹੜਾ ਏਸੀਪੀ ਹੈ, ਮੈਂ ਤਾਂ ਉਹ ਇੱਕ ਤਰਤੀਬ ਪੜ੍ਹੀ ਹੈ ਜਿਹੜੀ ਆਰਪੀ ਸਿੰਘ ਬੀਜੇਪੀ ਦਾ ਨੈਸ਼ਨਲ ਸਪੋਕਸਪਰਸਨ ਹੈ, ਜਿਹੜੀ ਉਹਨੇ ਸ਼ਿਕਾਇਤ ਆਪ ਕੀਤੀ ਹੈ, ਉਹਦੇ 'ਚ ਜਿਹਦਾ ਨਾਂ ਲਿਖਿਆ ਗਿਆ ਕਿ ਉੱਥੇ ਡੀਜੀ ਏਸੀਪੀ ਸ਼ਸ਼ੀਕਾਂਤ ਗੌੜ ਨਾਂ ਦਾ ਬੰਦਾ, ਇੱਕ ਆਈਪੀਐਸ ਅਫਸਰ, ਉਹ ਖੜਾ ਸੀਗਾ। ਇਹਨਾਂ ਨੂੰ ਜਦੋਂ ਪੁੱਛਿਆ ਗਿਆ ਤਾਂ ਇਹਨਾਂ ਨੇ ਕਿਹਾ ਕਿ ਭਾਈ ਮੈਂ ਤਾਂ ਜਾਣਾ, ਇਸੇ ਤਰੀਕੇ ਨਾਲ ਜਾਣਾ। ਤਾਂ ਉਹ ਕਹਿੰਦਾ ਵੀ ਚਲ ਮੈਂ ਕਿਤੇ ਹੋਰ ਪੁੱਛ ਲੈਂਦਾ। ਉਹਨੇ ਆਪ ਤੋਂ ਸੀਨੀਅਰ ਅਫਸਰ ਨਾਲ ਗੱਲ ਕੀਤੀ। ਉਹ ਸੀਨੀਅਰ ਅਫਸਰ ਕੌਣ ਹੋ ਸਕਦਾ? ਉਹਦੇ ਤੋਂ ਸੀਨੀਅਰ ਜੁਆਇੰਟ ਕਮਿਸ਼ਨਰ ਪੁਲਿਸ ਹੋ ਸਕਦਾ। ਜੁਆਇੰਟ ਕਮਿਸ਼ਨਰ ਪੁਲਿਸ ਕੌਣ ਹੈ ਦਿੱਲੀ ਦਾ? ਮਧੂਕਰ ਵਰਮਾ, ਜਿਹੜਾ ਆਈਪੀਐਸ ਹੈ, ਜਿਹਦਾ ਕਿਹਾ ਜਾਂਦਾ ਬੈਕਗ੍ਰਾਉਂਡ ਵੀ ਲੁਧਿਆਣੇ ਨਾਲ ਜੁੜੀ ਹੋਈ ਹੈ। ਤੇ ਜਿਹੜੇ ਬੰਦੇ ਪੰਜਾਬ ਤੋਂ ਤੇ ਆਲੇ ਦੁਆਲੇ ਰਹਿ ਕੇ ਉਹਨੂੰ ਕਲਚਰ ਨਾ ਪਤਾ ਹੋਵੇ, ਸੱਭਿਆਚਾਰ ਨਾ ਪਤਾ ਹੋਵੇ, ਹੋ ਨਹੀਂ ਸਕਦਾ। ਮੈਨੂੰ ਲੱਗਦਾ ਇਹ ਜਾਣਬੁੱਝ ਕੇ ਕੀਤੀਆਂ ਗੱਲਾਂ ਹੁੰਦੀਆਂ ਨੇ। ਇੱਕ ਅਣਜਾਣੇ 'ਚ ਦੱਖਣੀ ਭਾਰਤ 'ਚ ਕੋਈ ਬੰਦਾ ਜਾਂਦਾ, ਚਲੋ ਨਾ ਪਤਾ ਹੋਵੇ ਕਿਸੇ ਨੂੰ ਮਾੜਾ ਮੋਟਾ ਸਾਡੇ ਸੱਭਿਆਚਾਰ ਜਾਂ ਬਾਕੀ ਦੇ ਵਿੱਚ, ਤੇ ਇਹ ਜਲਾਲਤ ਦੇ ਡਿਜ਼ਾਈਨ ਕੀਤੇ, ਸੋਚੀ ਸਮਝੀ ਸਾਜ਼ਿਸ਼ ਨਾਲ ਤੈਅ ਕੀਤੇ ਪ੍ਰੋਗਰਾਮ ਨੇ, ਜਿਹਦੇ ਕਰਕੇ ਅੱਜ ਇੱਕ ਬੰਦੇ ਨੂੰ ਡਿਮੋਰਲਾਈਜ਼ ਕਰੋ, ਪਹਿਲਾਂ ਦੂਜੇ ਨੂੰ ਕਰੋ, ਫਿਰ ਤੀਜੇ ਨੂੰ ਕਰੋ, ਫਿਰ ਚੌਥੇ ਨੂੰ ਕਰੋ। ਹੁਣੇ ਅਜੇ ਕੁਝ ਦਿਨ ਪਹਿਲਾਂ ਇੱਕ ਲੜਕੀ ਪੰਜਾਬ ਤੋਂ ਰਾਜਸਥਾਨ ਦੇ ਵਿੱਚ ਪੇਪਰ ਦੇਣ ਗਈ ਸੀ। ਉਹ ਪੇਪਰ ਦੇਣ ਕਾਹਦੇ ਲਈ ਗਈ ਸੀ? ਕਿਉਂਕਿ ਜੁਡੀਸ਼ੀਅਲ ਪੇਪਰ ਸੀ, ਉਹਨੇ ਜੱਜ ਬਣਨਾ ਸੀ। ਉਹ ਇਸ ਕਰਕੇ ਪੇਪਰ ਨਹੀਂ ਦੇਣ ਦਿੱਤਾ ਗਿਆ। ਰਾਜਸਥਾਨ ਨਾਲ ਲੱਗਦਾ, ਇੱਥੇ ਕਿੰਨੇ ਸਿੱਖ ਨੇ। ਦਿੱਲੀ ਦੇ ਵਿੱਚ ਤਾਂ ਪ੍ਰਧਾਨ ਮੰਤਰੀ ਆ ਹਰ ਸਾਲ ਗੁਰਦੁਆਰੇ ਦੋ ਵਾਰ ਆਉਂਦਾ ਘੱਟੋ ਘੱਟ। ਇਹ ਨਹੀਂ ਹੈ ਕਿ ਪਤਾ ਨਹੀਂ ਹੈ, ਘੱਟੋ ਘੱਟ ਉੱਤਰੀ ਭਾਰਤ ਦੇ ਬੰਦਿਆਂ ਨੂੰ ਇਹ ਨਾ ਪਤਾ ਹੋਵੇ ਕਿ ਇਹ ਕੋਈ ਇਹੋ ਜਿਹੀ ਗੱਲ ਹੈ। ਇਹ ਬੇਹੱਦ ਜ਼ਿਆਦਾ ਸੋਚਣ ਵਾਲੀ ਗੱਲ ਇਹ ਹੈ ਕਿ ਇਹ ਜਾਣਬੁੱਝ ਕੇ ਹੀ ਕਿਸੇ ਤਰੀਕੇ ਦੀ ਗੱਲ ਹੋ ਰਹੀ ਹੈ ਘੱਟ ਗਿਣਤੀਆਂ ਨਾਲ। ਕੱਲਾ ਸਿੱਖ ਘੱਟ ਗਿਣਤੀ ਨਹੀਂ, ਮੁਸਲਮ ਘੱਟ ਗਿਣਤੀ ਆ ਤੁਹਾਡੇ ਸਾਹਮਣੇ, ਜਿਨ੍ਹਾਂ ਨੂੰ ਯੂਪੀ 'ਚ ਕਦੇ ਕਹਿੰਦੇ ਨੇ ਆਪਦਾ ਆਪਦਾ ਬੋਰਡ ਲਾਓ ਆਪਦੇ ਨਾਮ ਦਾ, ਕਿ ਤੁਸੀਂ ਦੁਕਾਨ ਸਾਹਮਣੇ ਨਾਮ ਲਿਖੋ ਤਾਂ ਕਿ ਪਤਾ ਲੱਗ ਜੇ ਵੀ ਆਹ ਨਾਂ ਲੋਕ ਨੇ। ਜਿਵੇਂ ਦਿੱਲੀ 'ਚ ਵੋਟਰ ਲਿਸਟਾਂ ਲੈ ਕੇ ਪਤਾ ਲੱਗਿਆ ਕਿ ਘਰ ਕਿਹਨਾਂ ਦਾ ਚੁਰਾਸੀ ਦੇ ਵਿੱਚ, ਉਵੇਂ ਹੀ ਅੱਜ ਕੱਲ੍ਹ ਵੀ ਜਿਹੜੇ ਮੁਸਲਮਾਨਾਂ ਦੀਆਂ ਵੱਖ-ਵੱਖ ਜਗ੍ਹਾ ਨਾਮ ਲਿਖ ਕੇ ਕਿ ਕਿਹਦੀ ਹੈ, ਨਾਮ ਤੋਂ ਹੀ ਪਛਾਣਿਆ ਜਾਂਦਾ। ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਕਹਿੰਦਾ ਬੰਦਾ ਕੱਪੜਿਆਂ ਤੋਂ ਪਛਾਣਿਆ ਜਾਂਦਾ, ਲਿਬਾਸ ਤੋਂ ਪਛਾਣਿਆ ਜਾਂਦਾ, ਤਾਂ ਲਿਬਾਸ ਕੀ ਹੁੰਦਾ? ਲਿਬਾਸ ਕਿਸੇ ਭਾਈਚਾਰੇ ਦੀ ਪਛਾਣ ਹੁੰਦੀ ਹੈ। ਤੇ ਜੇ ਤੁਹਾਡੇ ਦਿਮਾਗ 'ਚ ਇੱਕ ਰੰਜਸ ਹੈ ਕਿਸੇ ਵਿਸ਼ੇਸ਼ ਲਿਬਾਸ ਪ੍ਰਤੀ, ਤਾਂ ਆਟੋਮੈਟਿਕਲੀ ਇਹ ਹੈ ਕਿ ਤੁਸੀਂ ਨਾ ਦੇਸ਼ ਨੂੰ ਵਧੀਆ ਢੰਗ ਨਾਲ ਚੱਲਣ ਦੇਣਾ ਚਾਹੁੰਦੇ ਹੋ, ਨਾ ਸਮਾਜ ਨੂੰ ਵਧੀਆ ਢੰਗ ਨਾਲ ਚੱਲਣ ਦੇਣਾ ਚਾਹੁੰਦੇ ਹੋ, ਨਾ ਭਾਈਚਾਰਕ ਤੌਰ ਤੇ ਲੋਕਾਂ ਨੂੰ ਇੱਕ ਸਾਂਝੀ ਵਿਰਾਸਤ ਦਾ ਕੋਈ ਮਾਲਕ ਬਣਨ ਦੇਣਾ ਚਾਹੁੰਦੇ ਹੋ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਸ ਲਈ ਇਹ ਇੱਕ ਵੱਡਾ ਸਵਾਲ ਹੈ ਸਾਰੇ ਦੇਸ਼ ਦੇ ਸਾਹਮਣੇ। ਹਾਲਾਂਕਿ ਭਾਰਤੀ ਸੰਵਿਧਾਨ ਅਜੇ ਹੁਣ ਇੱਥੋਂ ਤੱਕ ਆ ਗਿਆ ਸੀ ਕਿ ਸੰਵਿਧਾਨ ਬਚ ਜੇ, ਜਿੰਨਾ ਕੁ ਹੈ ਉਨਾ ਕੁ ਬਚ ਜੇ, ਉਹਦੇ ਮੁਤਾਬਕ ਮਿਲ ਜੇ, ਪਰ ਇਹ ਸੰਵਿਧਾਨ ਵੀ ਬਹੁਤ ਨਹੀਂ ਹੈ। ਇਹ ਸੰਤਾਲੀ ਤੋਂ ਹੀ ਬਹੁਤ ਨਹੀਂ ਸੀ, ਸੰਤਾਲੀ ਤੋਂ ਹੀ ਬਹੁਤ ਸਾਰੀਆਂ ਘੱਟ ਗਿਣਤੀਆਂ ਨੇ ਇਹਨੂੰ ਪ੍ਰਵਾਨ ਨਹੀਂ ਕੀਤਾ ਕਿ ਇਹ ਓਨਾ ਨਹੀਂ ਹੈ ਜਿੰਨਾ ਮਿਲਣਾ ਚਾਹੀਦਾ। ਜਿੰਨੀ ਇੱਕ ਖੁਦਮੁਖਤਿਆਰੀ ਕਿਸੇ ਖਿੱਤਿਆਂ ਨੂੰ ਮਿਲਣੀ ਚਾਹੀਦੀ ਹੈ, ਜਿਸ ਲੈਵਲ ਦਾ ਜੀਵਨ ਜਿਉਣ ਦਾ ਅਧਿਕਾਰ ਮਿਲਣਾ ਚਾਹੀਦਾ, ਇਹ ਤਾਕਤਾਂ ਦਾ ਕੇਂਦਰੀਕਰਨ ਜਿਸ ਤਰੀਕੇ ਨਾਲ ਹੋ ਰਿਹਾ ਹੁਣ, ਤੇ ਉਹ ਸਾਰੇ ਕਿਤੇ ਹੀ ਜਾਨ ਨਿਕਲ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਅਸੀਂ ਸਰਕਾਰਾਂ ਨੇ ਕੀ ਕਰਨਾ ਹੁੰਦਾ ਹੈ, ਜਾਨ ਤੇ ਮਾਲ ਦੀ ਰਾਖੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਹੁੰਦੀ ਹੈ। ਜਦੋਂ ਸਰਕਾਰਾਂ ਦੀ ਹੱਲਾਸ਼ੇਰੀ ਨਾਲ ਜਾਨਾਂ ਜਾਣ ਲੱਗ ਜਾਣ ਲੋਕਾਂ ਦੀਆਂ, ਲੋਕਾਂ ਦਾ ਮਾਲ ਪੱਤਾ ਉਜੜਨਾ ਸ਼ੁਰੂ ਹੋ ਜੇ, ਤਾਂ ਇਹਦਾ ਮਤਲਬ ਜਦੋਂ ਕਹਿੰਦੇ ਨੇ ਚੌਕੀਦਾਰ ਚੋਰ ਬਣ ਜੇ, ਤਾਂ ਫਿਰ ਸਾਰਾ ਹੀ ਮਾਲ ਉਜੜ ਜਾਂਦਾ ਉਸ ਪੱਧਰ ਦੇ ਉੱਤੇ। ਤੇ ਇਸੇ ਤਰੀਕੇ ਦੇ ਨਾਲ ਰਾਜਾਂ ਦੇ ਕੋਲ ਕੋਈ ਅਧਿਕਾਰ ਨਹੀਂ ਬਚੇ। ਆਹ ਜਿਹੜਾ ਅਧਿਕਾਰ ਤੁਸੀਂ ਪੰਚਾਇਤੀ ਰਾਜ ਦੀ ਗੱਲ ਕਰਦੇ ਹੋ, ਤਿਹੱਤਰਵੀਂ ਸੋਧ ਜਿਹਨੂੰ ਕਹਿੰਦੇ ਨੇ, ਜਿਹੜਾ ਗ੍ਰਾਮ ਪੰਚਾਇਤ ਦਾ ਜਾਂ ਬਾਕੀ ਦੇ ਅਧਿਕਾਰ ਨੇ, ਇਹਨੂੰ ਇੰਨੇ ਲੰਮੇ ਸਮੇਂ ਬਾਅਦ ਵੀ ਕਿਸੇ ਦੀ ਵੀ ਸਰਕਾਰ ਰਹੀ ਪੰਜਾਬ 'ਚ, ਅਕਾਲੀਆਂ ਦੀ ਰਹੀ, ਕਾਂਗਰਸ ਦੀ ਰਹੀ, ਚਾਹੇ ਇਹ ਆਮ ਆਦਮੀ ਪਾਰਟੀ ਦੀ ਰਹੀ, ਜਿਹਦੀ ਮਰਜ਼ੀ ਰਹੀ, ਇਹਦੇ 'ਚ ਲਿਖਿਆ ਸੰਵਿਧਾਨ 'ਚ ਇਹ ਹੈ ਕਿ ਜਿਹੜੇ ਪਿੰਡ ਨਾਲ ਸੰਬੰਧਿਤ ਵਿਭਾਗ ਨੇ ਉਨੱਤੀ, ਉਹ ਸਾਰੇ ਇਹਨਾਂ ਦੇ ਹਵਾਲੇ ਕਰਨੇ ਨੇ ਪੰਚਾਇਤੀ ਰਾਜ ਸਿਸਟਮ ਦੇ। ਜਿਹੜੇ ਸ਼ਹਿਰ ਦੇ ਵਿਭਾਗ ਨੇ ਅਠਾਰਾਂ, ਉਹ ਸ਼ਹਿਰ ਦੀ ਮਿਊਨਿਸਪਲ ਕਮੇਟੀ, ਮਿਊਨਿਸਪਲ ਕਾਰਪੋਰੇਸ਼ਨਾਂ ਦੇ ਹਵਾਲੇ ਕਰਨੇ ਨੇ। ਫਿਰ ਸੂਬੇ ਦੇ ਬਜਟ ਦੇ ਵਿੱਚੋਂ ਉਹ ਬਜਟ ਦਾ ਹਿੱਸਾ ਜਿਹੜਾ ਉਹ ਇਹਨਾਂ ਸੰਸਥਾਵਾਂ ਨੂੰ ਸਿੱਧਾ ਮਿਲਣਾ ਚਾਹੀਦਾ, ਇਹ ਸੂਬਾ ਸਰਕਾਰ ਕੋਲ ਨਹੀਂ ਰਹਿਣਾ ਚਾਹੀਦਾ। ਫਿਰ ਜਿਹੜੇ ਕਰਮਚਾਰੀ ਨੇ ਉਹ ਕਰਮਚਾਰੀ ਕੰਟਰੋਲ 'ਚ ਹੋਣੇ ਚਾਹੀਦੇ ਨੇ। ਜਿਹੜੇ ਪੰਚਾਇਤ ਨਾਲ ਸੰਬੰਧਿਤ ਨੇ ਉਹ ਪੰਚਾਇਤ ਦੇ ਮੁਲਾਜ਼ਮ, ਜਿਹੜੇ ਬਲਾਕ ਦੇ ਨੁਮਾਇੰਦੇ ਨੇ ਉਹ ਬਲਾਕ ਸੰਮਤੀ ਦੇ, ਤੇ ਜਿਹੜੇ ਜ਼ਿਲ੍ਹੇ ਲੈਵਲ ਦੇ ਮੁਲਾਜ਼ਮ ਨੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਨੁਮਾਇੰਦੇ ਹੋਣ, ਮਤਲਬ ਕੰਮਕਾਰ ਦੇ ਤੌਰ ਦੇ ਉੱਤੇ। ਇੱਕ ਵੀ ਅਧਿਕਾਰ ਨਹੀਂ ਦਿੱਤਾ। ਇਹ ਸਾਡੇ ਪੰਚਾਂ, ਸਰਪੰਚਾਂ, ਚੁਣੇ ਹੋਏ ਨੁਮਾਇੰਦਿਆਂ ਜਾਂ ਪਿੰਡਾਂ ਦੇ ਲੋਕਾਂ ਦੇ ਸਾਡੇ ਤੇ ਵੀ ਚਾਰ ਉਂਗਲੀਆਂ ਉੱਠਦੀਆਂ ਨੇ ਜਦੋਂ ਅਸੀਂ ਸਰਕਾਰ ਵੱਲ ਉਠਾਉਂਦੇ ਹਾਂ ਕਿ ਐਡੇ ਲੰਮੇ ਸਮੇਂ 'ਚ ਅਸੀਂ ਇਹ ਜਦੋਜਹਿਦ ਕਿਉਂ ਨਹੀਂ ਕੀਤੀ ਕਿ ਸਾਡਾ ਹੱਕ ਹੈ ਸੰਵਿਧਾਨ 'ਚ, ਸਾਨੂੰ ਮਿਲ ਕਿਉਂ ਨਹੀਂ ਰਿਹਾ। ਹੁਣ ਪੰਚਾਇਤ ਸੈਕਟਰੀ ਨਹੀਂ ਆ ਰਿਹਾ ਜੀ, ਅੱਜ ਗ੍ਰਾਮ ਸਭਾ ਤੁਸੀਂ ਬੁਲਾਈ ਹੈ। ਜੇ ਬੀਡੀਪੀਓ ਨੂੰ ਪਤਾ ਹੋਵੇ ਇੱਥੇ ਪਟਵਾਰੀ ਹੋਵੇ, ਪੰਚਾਇਤ ਸੈਕਟਰੀ ਹੋਵੇ, ਸਕੂਲ ਟੀਚਰ ਹੋਵੇ, ਜਿੰਨੇ ਵੀ ਬੰਦੇ ਤੁਹਾਡੇ ਪਿੰਡ ਦੀਆਂ ਸੰਸਥਾਵਾਂ 'ਚ ਕੰਮ ਕਰਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ ਇੱਥੇ ਆ ਕੇ ਬੈਠਣਾ।
ਕਿਉਂ ਜ਼ਿੰਮੇਵਾਰੀ ਹੈ? ਜਿਵੇਂ ਜਦੋਂ ਅਸੈਂਬਲੀ ਹੁੰਦੀ ਹੈ, ਇਜਲਾਸ ਹੁੰਦਾ ਵਿਧਾਨ ਸਭਾ ਦਾ, ਸਾਰੇ ਡਿਪਾਰਟਮੈਂਟਾਂ ਨੂੰ ਇੱਕ ਚਿੱਠੀ ਜਾਂਦੀ ਹੈ ਕਿ ਓਨਾ ਚਿਰ ਉਹ ਗੈਲਰੀਆਂ 'ਚ ਬੈਠੇ ਰਹਿਣਗੇ, ਮੰਤਰੀ ਨੂੰ ਕੋਈ ਲੋੜ ਪੈ ਜੇ ਕਿਸੇ ਗੱਲ ਦੀ, ਕੋਈ ਹੋਰ ਗੱਲ ਪੁੱਛਣ ਦੀ ਲੋੜ ਪੈ ਜੇ, ਜੋ ਵੀ ਮਰਜ਼ੀ ਹੋ ਜੇ, ਅੱਗੇ ਨੂੰ ਸੁਣਨਗੇ। ਉਹਨਾਂ ਦੀਆਂ ਸਾਰੀਆਂ ਛੁੱਟੀਆਂ ਕੈਂਸਲ ਹੁੰਦੀਆਂ ਨੇ ਤੇ ਉਹ ਉੱਥੇ ਹਾਜ਼ਰੀ ਦਿੰਦੇ ਨੇ। ਪਾਰਲੀਮੈਂਟ ਦੇ ਵਿੱਚ ਵੀ ਐਵੇਂ ਹੀ ਅਫਸਰ ਹਾਜ਼ਰੀ ਦਿੰਦੇ ਨੇ। ਇਹ ਸੰਵਿਧਾਨ 'ਚ ਪਿੰਡ ਦੀ ਪਾਰਲੀਮੈਂਟ ਹੈ, ਉਦੋਂ ਘੱਟ ਨਹੀਂ ਹੈ, ਠੀਕ ਹੈ। ਇਹਦਾ ਦਾਇਰਾ ਪਿੰਡ ਹੈ, ਅਸੈਂਬਲੀ ਦਾ ਦਾਇਰਾ ਪੰਜਾਬ ਹੈ, ਉਸ ਪਾਰਟੀ ਦਾ ਉਹਦਾ ਦਾਇਰਾ ਦੇਸ਼ ਹੈ, ਪਰ ਪਿੰਡ ਦੇ ਦਾਇਰੇ ਦੇ ਵਿੱਚ ਆਉਣ ਵਾਲੇ ਬੰਦੇ ਇਹ ਕਿਉਂ ਪਰਵਾਹ ਨਹੀਂ ਕਰਦੇ? ਉਹ ਕਿਉਂ ਬੀਡੀਓ ਦੀ ਮੰਨਦੇ ਨੇ? ਉਹ ਕਿਉਂ ਡੀਡੀਪੀਓ ਦੀ ਮੰਨਦੇ ਨੇ? ਕਿਉਂ ਪੰਚਾਇਤ ਸੈਕਟਰੀ ਦੀ ਮੰਨਦੇ ਨੇ? ਕਾਰਨ ਇਹ ਹੈ ਕਿ ਸਾਨੂੰ ਸੁਚੇਤ ਹੋਰ ਹੋਣਾ ਪਏਗਾ। ਕਾਨੂੰਨ ਦੀ ਨਜ਼ਰ 'ਚੋਂ ਤੁਹਾਡੇ ਮੁਲਾਜ਼ਮ ਨੇ, ਤੁਹਾਡੀ ਆਮਦਨ 'ਚੋਂ ਤੀਹ ਪਰਸੈਂਟ ਲੁੱਟ ਕੇ ਲੈ ਜਾਂਦੇ ਨੇ ਉਹਨੂੰ ਤਨਖਾਹ ਦੇਣ ਦੇ ਲਈ। ਪੰਜਾਬ 'ਚ ਲਗਭਗ ਪੰਜ ਸੌ ਕਰੋੜ ਦੀ ਸ਼ਾਮਲਾਟ ਦੀ ਬੋਲੀ ਹੁੰਦੀ ਹੈ। ਉਸੇ ਦਿਨ 'ਚ ਪੰਚਾਇਤ ਨੂੰ ਕਹਿੰਦੇ ਨੇ ਆ ਤੀਹ ਪਰਸੈਂਟ ਤਾਂ ਸਾਡਾ ਰੱਖ ਦੇ ਇੱਧਰ, ਸਾਡਾ ਰੱਖ ਦੇ। ਕਾਹਦੇ ਵਾਸਤੇ? ਕਹਿੰਦੇ ਸੈਕਟਰੀ ਨੂੰ ਤੇ ਇਹਨਾਂ ਨੂੰ ਤਨਖਾਹਾਂ ਦੇਣੀਆਂ ਨੇ। ਸਾਰੇ ਪਿੰਡਾਂ 'ਚੋਂ ਹੀ ਜਾਂਦਾ, ਜਿੱਥੇ ਜਿੱਥੇ ਸ਼ਾਮਲਾਟ, ਜਿੱਥੇ ਜਿੱਥੇ ਗੱਲ ਹੈ। ਇੱਥੇ ਬੋਲਣਾ ਪਊਗਾ ਸਾਨੂੰ ਕਿ ਜੇ ਸਾਡਾ ਮੁਲਾਜ਼ਮ ਹੈ, ਤਨਖਾਹ ਅਸੀਂ ਦੇ ਦਿਆ ਕਰਾਂਗੇ, ਤੁਸੀਂ ਕਿਉਂ ਦਿਓਗੇ? ਫਿਰ ਸਾਡੇ ਕਬਜ਼ੇ 'ਚ ਤਾਂ ਰਹੂਗਾ ਨਾ, ਸਾਡੇ ਮੁਤਾਬਕ ਤਾਂ ਚੱਲੂਗਾ। ਫਿਰ ਉਹ ਝੋਲਾ ਪਾ ਕੇ ਜਦ ਮਰਜ਼ੀ ਆਏ ਤੁਹਾਨੂੰ ਕਹਿ ਦੂਗਾ ਕਿ ਮੈਂ ਚੱਲਿਆ ਜੀ ਸਰਪੰਚ ਸਾਹਿਬ, ਮੇਰੇ ਕੋਲ ਤਾਂ ਕੋਈ ਇਹੋ ਜਿਹੀ ਗੱਲ ਨਹੀਂ। ਮੈਨੂੰ ਪਤਾ ਲੱਗਿਆ ਪਿੱਛੇ ਲੋਕ ਗੱਲ ਕਰਦੇ ਨੇ ਕਿ ਗ੍ਰਾਮ ਸਭਾ ਦਾ ਇਜਲਾਸ ਐਤਵਾਰ ਨੂੰ ਨਹੀਂ ਬੁਲਾਇਆ ਜਾ ਸਕਦਾ ਜੀ, ਛੁੱਟੀ ਵਾਲੇ ਦਿਨ। ਇਹ ਕਿਹਨੇ ਲਿਖਿਆ? ਕਿਸੇ ਦੇ ਬਾਪ ਦਾ ਰਾਜ ਹੈ? ਇਹ ਪਿੰਡ ਦੀ ਗ੍ਰਾਮ ਸਭਾ ਨੇ ਤੈਅ ਕਰਨਾ ਹੈ। ਉਹ ਛੁੱਟੀ ਜੁਮੇ ਵਾਲੇ ਦਿਨ ਕਰ ਲੈ, ਚਾਹੇ ਛੁੱਟੀ ਆਪਦੀ ਤੈਨੂੰ ਸੋਮਵਾਰ ਵਾਲੇ ਦਿਨ ਦੇ ਦੇ, ਜਿੱਦਣ ਮਰਜ਼ੀ ਹੈ ਤੁਹਾਡੀ। ਇਸ ਲਈ ਇਹ ਕੋਈ ਤੁਹਾਡਾ ਇਹ ਮੁਲਾਜ਼ਮਾਂ ਨੇ ਨਹੀਂ ਦੇਖਣਾ ਕਿ ਕਿਹੜੇ ਦਿਨ ਕੀ ਹੋ ਰਿਹਾ ਕਿਹੜੇ ਦਿਨ। ਜਿਹੜਾ ਮਾਲਕ ਹੁੰਦਾ ਉਹ ਤੈਅ ਕਰਦਾ ਹੈ, ਮੁਲਾਜ਼ਮ ਨਹੀਂ ਤੈਅ ਕਰਦਾ। ਪੰਜਾਬ ਦੀ ਸਰਕਾਰ ਤੈਅ ਕਰਦੇ ਆਪਦੇ ਮੁਲਾਜ਼ਮਾਂ ਨੂੰ ਕਿ ਆਹ ਮਹੀਨਾ ਕੋਈ ਛੁੱਟੀ ਨਹੀਂ, ਫਲੱਡ ਆ ਗਿਆ, ਤੁਸੀਂ ਸਾਰੇ ਉੱਥੇ ਕੰਮ ਕਰੋਗੇ। ਕੋਈ ਕਹਿ ਸਕਦਾ ਵੀ ਮੈਂ ਤਾਂ ਨਹੀਂ ਮੰਨਦਾ ਜੀ ਇਹ ਛੁੱਟੀ ਨੂੰ? ਜਦ ਵੋਟਾਂ ਹੁੰਦੀਆਂ ਨੇ, ਉਹ ਟ੍ਰੇਨਿੰਗਾਂ ਦਿੰਦੇ ਨੇ, ਭਾਈ ਐਤਵਾਰ ਵੀ ਆਉਣਾ ਪਊਗਾ, ਫਲਾਣੇ ਦਿਨ। ਐਤਵਾਰ ਨੂੰ ਹੀ ਪੈਂਦੀਆਂ ਨੇ ਬਹੁਤੀਆਂ ਵੋਟਾਂ। ਕਹਿ ਸਕਦਾ ਕੋਈ ਮੁਲਾਜ਼ਮ ਮੈਂ ਨਹੀਂ ਜਾਂਦਾ ਛੁੱਟੀ ਵਾਲਾ ਦਿਨ? ਉਹ ਤਾਂ ਕਹਿੰਦੇ ਨੇ ਵੀ ਚੱਲ ਪਿੰਡ ਨੂੰ ਕੀ ਪਤਾ ਜੀ, ਪਿੰਡ ਤਾਂ ਜਿਵੇਂ ਕਹਿ ਦਾਂਗੇ ਉਵੇਂ ਮੰਨ ਲੈਣਗੇ, ਹਾਂਜੀ ਸਾਡਾ ਉਵੇਂ ਤਰੀਕਾ ਚੱਲਦਾ। ਪਰ ਹੁਣ ਜਿਵੇਂ ਜਿਵੇਂ ਜਾਗਰੂਕਤਾ ਆਉਂਦੀ ਸ਼ੁਰੂ ਹੋਈ ਹੈ ਆ ਲੈਂਡ ਪੂਲਿੰਗ ਪਾਲਿਸੀ ਤੇ, ਜਿਵੇਂ ਗ੍ਰਾਮ ਸਭਾਵਾਂ ਦੇ ਦੀ ਚੇਤਨਾ ਆਈ ਹੈ ਲੋਕਾਂ ਦੇ ਵਿੱਚ, ਚਾਹੇ ਉਹ ਲੁਧਿਆਣੇ ਦੇ ਏਰੀਏ 'ਚ ਵੱਖ-ਵੱਖ ਥਾਂ ਤੇ ਲੋਕ ਆਪਣਾ ਕੰਮ ਆਪ ਕਰਨ ਲੱਗੇ ਨੇ, ਇਹਦੇ ਤੋਂ ਇੱਕ ਦਹਿਸ਼ਤ ਹੈ ਪ੍ਰਸ਼ਾਸਨ 'ਚ ਤੇ ਸਰਕਾਰੀ ਤੰਤਰ 'ਚ ਵੀ ਜੇ ਲੋਕ ਐਵੇਂ ਬੈਠ ਕੇ ਆਪਣੇ ਫੈਸਲੇ ਆਪ ਕਰਨ ਲੱਗੇ ਤਾਂ ਐਮਐਲਏ ਦੀ ਕੋਠੀ ਕੌਣ ਆਊਗਾ? ਤਾਂ ਹਲਕਾ ਇੰਚਾਰਜ ਨੂੰ ਕੌਣ ਪੁੱਛੂਗਾ? ਤਾਂ ਅਫਸਰ ਜਿਹੜਾ ਕਰਿੰਦਾ ਬੀਡੀਓ ਦੇ ਤੌਰ ਤੇ, ਬੀਡੀਪੀਓ ਦੀ ਜਿਹੜੀ ਹੁਣ ਤਾਕਤ ਹੈ ਉਹ ਤਾਂ ਹੈ ਕਿਉਂਕਿ ਲੰਮੇ ਸਮੇਂ ਤੋਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਨਹੀਂ ਹੋਈ। ਬਲਾਕ ਸੰਮਤੀ ਦੇ ਬਹੁਤ ਸਾਰੇ ਮੈਂਬਰ ਚੁਣੇ ਜਾਂਦੇ ਨੇ। ਸਾਡੇ ਅਗਲੀ ਚੋਣ ਪੰਜ ਅਕਤੂਬਰ ਨੂੰ ਹੈ ਹੁਣ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ।
ਤੇ ਜੇ ਬਲਾਕ ਸੰਮਤੀ ਦਾ ਜਿਹੜਾ ਚੇਅਰਮੈਨ ਬਣਦਾ ਬੀਬੀ ਜਾਂ ਬੰਦਾ ਜਿਹੜਾ, ਜੇ ਉਹਨੂੰ ਪਤਾ ਹੋਵੇ ਮੇਰੀ ਤਾਕਤ ਕੀ ਹੈ, ਬੀਡੀਓ ਉਹਦਾ ਮੈਂਬਰ ਸੈਕਟਰੀ ਹੈ, ਉਹਦੀ ਬੌਸ ਉਹ ਚੇਅਰਮੈਨ ਹੈ, ਪਰ ਆਮ ਤੌਰ ਤੇ ਬੀਡੀਓ ਹੀ ਬੌਸ ਬਣਿਆ ਰਹਿੰਦਾ। ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਏਡੀਸੀ ਡਿਵੈਲਪਮੈਂਟ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਦਾ ਕਰਿੰਦਾ ਹੈ, ਉਦੋਂ ਵੱਡਾ ਨਹੀਂ ਹੈ। ਪਹਿਲਾਂ ਸਾਨੂੰ ਸੋਚ ਬਦਲਣੀ ਪਏਗੀ। ਅਸੀਂ ਐਸਡੀਐਮ ਤੇ ਜਾਂਦੇ ਹਾਂ, ਉਹਨੂੰ ਕਹਿੰਦੇ ਤੁਸੀਂ ਤਾਂ ਜੀ ਮਾਲਕ ਹੋ ਤਹਿਸੀਲ ਦੇ। ਡੀਸੀ ਤੇ ਜਾਂਦੇ ਹਾਂ, ਤੁਸੀਂ ਤਾਂ ਜੀ ਜ਼ਿਲ੍ਹੇ ਦੇ ਮਾਲਕ ਹੋ ਜਨਾਬ। ਡੀਐਸਪੀ, ਐਸਐਸਪੀ ਜਿਹਦੇ ਜਾਂਦੇ ਆ, ਮਾਲਕ ਹਮੇਸ਼ਾ ਦੇਣ ਵਾਲਾ ਹੁੰਦਾ। ਜਿਹਦੇ ਟੈਕਸਾਂ ਚੋਂ ਕੋਈ ਤਨਖਾਹ ਲੈਂਦਾ, ਤਨਖਾਹਦਾਰ ਬੰਦਾ ਕਦੇ ਦੁਨੀਆ 'ਚ ਮਾਲਕ ਸੁਣਿਆ ਕਿ ਉਹਨੂੰ ਮਾਲਕ ਕਹਿੰਦੇ ਹੁਣ ਲੋਕ? ਇਹ ਗੁਲਾਮ ਜ਼ਹਿਨੀਅਤ ਹੈ ਜਿਹੜੀ ਅੰਗਰੇਜ਼ ਦੇ ਗਏ ਨੇ ਕਿ ਤਨਖਾਹਦਾਰ ਬੰਦਾ ਜਦੋਂ ਥਾਣੇਦਾਰ ਇੱਕ ਅੰਦਰ ਬੈਠਾ ਹੁੰਦਾ ਐਸਐਚਓ, ਤੁਹਾਡੇ ਵਰਗੀ ਪੰਚਾਇਤ ਜਾਂਦੀ ਹੈ, ਬੀਬੀ ਦਾੜ੍ਹੀ ਵਾਲੀ, ਚੁਣੇ ਹੋਏ ਨੁਮਾਇੰਦੇ, ਉਹ ਕਹਿੰਦੇ ਸਰਦਾਰ ਸਾਹਿਬ ਤਾਂ ਅਜੇ ਰੈਸਟ ਕਰ ਰਹੇ ਨੇ ਜੀ। ਉਹ ਸਰਦਾਰ ਸਾਹਿਬ ਹੋ ਗਿਆ ਜਿਹਨੂੰ ਪੈਂਤੀ ਹਜ਼ਾਰ ਰੁਪਈਆ ਤਨਖਾਹ ਦਿੰਦੇ ਤੁਹਾਡੇ ਟੈਕਸਾਂ ਤੋਂ। ਤੁਸੀਂ ਜਿਹੜੇ ਗਏ ਜਿਨ੍ਹਾਂ ਦੀਆਂ ਟੈਕਸਾਂ ਤੋਂ ਮਿਲਦਾ, ਉਹ ਕੀ ਹੋ ਗਏ ਜੀ? ਉਹ ਬਾਹਰ ਤੋਂ ਪੁੱਛੜਦੇ ਰਹੋ। ਇਹ ਕਿਹੜਾ ਨਿਜ਼ਾਮ ਹੈ? ਇਹ ਕਿਹੜਾ ਤਰੀਕਾ ਹੈ? ਇਸ ਕਰਕੇ ਇਹ ਤਰੀਕਾ ਬਦਲਣਾ ਪਏਗਾ, ਤੌਰ ਤਰੀਕਾ। ਲੋਕਾਂ ਨੂੰ ਜਿੰਨਾ ਚਿਰ ਮਾਲਕ ਨੂੰ ਇਹ ਨਹੀਂ ਪਤਾ ਮੈਂ ਮਾਲਕ ਹਾਂ ਨਾ, ਨਾ ਮਾਲਕ ਵਾਲੀ ਜੁਰਤ ਆਉਂਦੀ ਹੈ, ਨਾ ਮਾਲਕ ਵਾਲਾ ਮੁਹਾਵਰਾ ਆਉਂਦਾ। ਔਰ ਬੜੀ ਵਾਰ ਪੁਰਾਣੇ ਲੀਡਰ ਜਿਹੜੇ ਲੜਦੇ ਸੀ, ਮੇਰੇ ਨਾਲ ਯਾਦ ਹੈ ਇੱਕ ਵਾਰ ਜਥੇਦਾਰ ਨਲੀਨੀ ਹੁੰਦਾ ਸੀ ਇੱਕ, ਅਮਰ ਸਿੰਘ ਨਲੀਨੀ, ਉਹ ਕਦੇ ਐਮਐਲਏ ਐਮਪੀ ਨਹੀਂ ਸੀ ਬਣਿਆ, ਪਰ ਉਹ ਅਕਾਲੀ ਦਲ ਦਾ ਮੀਤ ਪ੍ਰਧਾਨ ਸੀਗਾ। ਉਹਨਾਂ ਦਿਨਾਂ 'ਚ ਖਾੜਕੂਵਾਦ ਦਾ ਦੌਰ ਸੀ ਬਹੁਤ ਜ਼ਿਆਦਾ, ਜਦੋਂ ਅਸੀਂ ਕਾਲਜ ਪੜ੍ਹਦੇ ਸੀ। ਅਸੀਂ ਚਲੇ ਗਏ, ਸਾਡੇ ਕੋਈ ਪਰਿਵਾਰ ਦਾ ਪਤਾ ਨਹੀਂ ਕੀ ਸੀ, ਡੀਆਈਜੀ ਕੋਲ ਲੈ ਗਿਆ ਮੈਨੂੰ। ਉਹਨੇ ਅੰਦਰ ਵੜਦੇ ਡੀਆਈਜੀ ਨੂੰ ਕਿਹਾ, ਕਹਿੰਦਾ ਉਹ ਕਾਕਾ ਤੈਨੂੰ ਇਸ ਕੰਮ ਲਈ ਬਿਠਾਇਆ ਸੀ ਕਿ ਤੁਸੀਂ ਸਾਡੇ ਹੀ ਬੰਦਿਆਂ ਨੂੰ ਤੰਗ ਕਰੋ। ਅੱਧਾ ਤਾਂ ਡੀਆਈਜੀ ਨਹੀਂ ਜਥੇਦਾਰ ਜੀ, ਕਾਕਾ ਸੁਣ ਕੇ ਹੀ ਅੱਧਾ ਤਾਂ ਹੇਠਾਂ ਹੋ ਗਿਆ ਨਾ ਬੰਦਾ। ਤੇ ਜੇ ਤੁਸੀਂ ਕਹੀ ਜਾਓ ਜਨਾਬ ਡੀਆਈਜੀ ਸਾਹਿਬ ਤੁਹਾਡਾ ਤਾਂ ਬੜਾ ਇਹ ਗੱਲ ਹੈ, ਤੁਸੀਂ ਤਾਂ ਬੜੇ ਠੀਕ ਆਦਮੀ ਹੋ ਜੀ, ਸਾਡੇ ਤੇ ਰਹਿਮ ਕਰੋ ਜੀ। ਰਹਿਮ ਕਰਨ ਲਈ ਕੋਈ ਨਹੀਂ ਬੈਠਾ, ਲੋਕਾਂ ਦੀਆਂ ਜੇਬਾਂ ਕੱਟਣ ਲਈ ਬੈਠੇ ਨੇ ਬਹੁਤੇ ਬੰਦੇ। ਢਾਈ ਢਾਈ ਫੁੱਟ ਦੀ ਕੈਂਚੀ ਹੈ। ਕਰਪਸ਼ਨ ਇਸ ਲੈਵਲ ਤੇ ਵੱਧ ਗਈ ਆ। ਤੁਹਾਡੇ ਟਰਾਲੀਆਂ ਨਾਭੇ ਵੀ ਮਿਲ ਗਈਆਂ ਜਿਹੜੀਆਂ ਉੱਥੋਂ ਚੋਰੀ ਕਰਕੇ ਕਹਿੰਦੇ ਨੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਦਾ ਨਾਂ ਲੱਗ ਰਿਹਾ, ਉਹ ਲੈ ਗਏ। ਘਨੌਰ ਵਾਲੇ ਐਮਐਲਏ ਦੇ ਘਰੋਂ ਮਿਲੀਆਂ ਸੀ, ਉਹਦੇ ਚਾਚੇ ਦੇ ਮੁੰਡੇ ਦੇ ਘਰੋਂ ਮਿਲੀਆਂ, ਵੱਖ-ਵੱਖ ਲੋਕਾਂ ਦੇ ਘਰੋਂ ਮਿਲ ਰਹੀਆਂ ਨੇ। ਇਹ ਤਾਂ ਸਿੱਧੇ ਲੁਟੇਰਾ ਕੰਮ ਹੋ ਗਿਆ, ਮਤਲਬ ਕੋਈ ਐਮ ਨਹੀਂ ਵੀ ਲੁਕ ਛਿਪ ਕੇ ਜਾਂ ਕਿਸੇ ਲੈਵਲ ਦੀਆਂ ਚੀਜ਼ਾਂ ਜਿਹੜੀਆਂ ਉਸ ਪੱਧਰ ਦੇ ਉੱਤੇ ਹੋ ਰਹੀਆਂ ਨੇ। ਇਸ ਲਈ ਜਿਹੜਾ ਇਹ ਪੈਮਾਨਾ ਜਿਹੜਾ ਚਾਰ ਚੁਫੇਰੇ ਫਿਰ ਰਿਹਾ, ਇਹਦਾ ਇੱਕੋ ਹੀ ਇਲਾਜ ਹੈ। ਚੋਰ ਤੋਂ ਚੌਕਸ ਰਹਿਣ ਲਈ ਡੀਸੀ ਤੁਹਾਨੂੰ ਕਹੇ ਕਿ ਤੁਸੀਂ ਪਹਿਰੇ ਲਾਓ। ਡੀਸੀ ਕੌਣ ਹੁੰਦਾ? ਹਾਲਾਂਕਿ ਡੀਸੀ ਕਹਿ ਸਕਦਾ ਕਿਉਂਕਿ ਕਾਨੂੰਨ ਹੀ ਅਸੀਂ ਅੰਗਰੇਜ਼ਾਂ ਵਾਲਾ 'ਚ ਆਏ ਹਾਂ। ਆਪਦੇ ਪਹਿਰੇ ਆਪ ਹੀ ਸਵੈ ਇੱਛਾ ਨਾਲ ਲਾਉਣੇ ਪੈਣਗੇ ਸਾਰੇ ਕੰਮਾਂ ਦੇ ਵਾਸਤੇ। ਇੱਕ ਤਾਂ ਗ੍ਰਾਮ ਸਭਾ ਆਪਾਂ ਨੂੰ ਹੁਣ ਬਹੁਤ ਜ਼ਿਆਦਾ ਹਾਰਟ ਹੋਇਆ ਤਾਂ ਆਪਾਂ ਬੁਲਾ ਰਹੇ ਹਾਂ ਵੀ ਚਲੋ ਜੀ ਇਹ ਹੈ ਰੂਟੀਨ 'ਚ ਬੁਲਾਓ। ਜੇ ਸਰਪੰਚ ਤੇ ਪੰਚਾਂ ਨੇ ਇਹਦੀ ਤਾਕਤ ਦੇਖਣ ਤੇ ਹਰ ਫੈਸਲਾ ਤਾਂ ਬਹਾਨਾ ਵੀ ਪਤਾ ਪੈ ਗਿਆ, ਇਹਨੇ ਸਾਰੀ ਜ਼ਿੰਦਗੀ ਜਾਨ ਨਹੀਂ ਛੱਡਣੀ, ਪੈਨਸ਼ਨ ਵੀ ਲੈਣੀ ਹੈ, ਤਨਖਾਹ ਵੀ ਲੈਣੀ ਹੈ, ਬੜਾ ਕੁਝ ਹੋਣਾ ਉਹਦੇ 'ਚ। ਹੌਲੀ ਹੌਲੀ ਅਸੀਂ ਉਧਰ ਨੂੰ ਇਹ ਕਦਮ ਵਧਾ ਕੇ ਜਦੋਂ ਅਸੀਂ ਬੈਠ ਕੇ ਸੋਚਣ ਲੱਗਾਂਗੇ ਤਾਂ ਇਹਦੇ ਨਾਲ ਬਹੁਤ ਵੱਡੀ ਤਾਕਤ ਮਿਲੂਗੀ ਪਿੰਡਾਂ ਨੂੰ। ਪਿੰਡਾਂ ਦੀ ਉਹ ਤਾਕਤ ਫਿਰ ਜਿਹੜੀ ਹੈ ਇੱਕ ਖੜਾ ਕਰੂਗੀ। ਜਦੋਂ ਤੁਹਾਡਾ ਪਲੇਟਫਾਰਮ ਇੱਕ ਵੱਡਾ ਮਜ਼ਬੂਤ ਬਣ ਗਿਆ, ਜੜ੍ਹਾਂ ਮਜ਼ਬੂਤ ਬਣ ਗਈਆਂ, ਤਾਂ ਹੌਲੀ ਹੌਲੀ ਅਗਲਾ ਜਿਹੜਾ ਢਾਂਚਾ ਉਹ ਤੇ ਉਸਰੂਗਾ, ਉਹ ਵੀ ਮਜ਼ਬੂਤੀ ਵੱਲ ਚੱਲਣ ਲੱਗ ਜਾਊਗਾ, ਲੋਕਾਂ ਨੂੰ ਵੱਲ ਆਊਗਾ ਬੈਠਣ ਦਾ। ਸਾਡਾ ਤਾਂ ਪੰਚ ਪ੍ਰਧਾਨੀ ਦਾ, ਸੰਗਤ ਦਾ, ਪੰਗਤ ਦਾ ਇਹ ਸਾਡਾ ਵਿਰਸਾ ਹੈ। ਸੰਗਤ ਇੱਕੀ ਵਿਸਵੇ ਤੇ ਗੁਰੂ ਵੀਹ ਵਿਸਵੇ। ਅਸੀਂ ਨਾਰਮਲੀ ਗੁਰੂ ਨੇ ਇਦੋਂ ਵੀ ਵੱਡਾ ਰੂਪ ਦਿੰਦੇ ਨੇ ਸੰਗਤ ਨੂੰ ਕਿ ਸੰਗਤ 'ਚ ਬੈਠ ਕੇ ਫੈਸਲੇ ਹਮੇਸ਼ਾ ਆਮ ਤੌਰ ਤੇ ਠੀਕ ਹੁੰਦੇ ਨੇ, ਕਿਉਂਕਿ ਉੱਥੇ ਝੂਠ ਨਹੀਂ ਬੋਲਿਆ ਜਾ ਸਕਦਾ। ਸਾਰਾ ਪਿੰਡ ਇੱਕ ਦੂਜੇ ਬਾਰੇ ਜਾਣਦਾ ਹੁੰਦਾ, ਕੋਈ ਇੱਕ ਝੂਠ ਬੋਲੂ, ਅਗਲਾ ਕਹਿੰਦਾ ਯਾਰ ਰਹਿਣ ਦੇ, ਆਹ ਤਾਂ ਗੱਲ ਆ ਅਸਲ 'ਚ ਸਹੀ ਗੱਲ। ਇਹਦੇ ਲਈ ਸੰਗਤ ਰੱਬ ਦਾ ਰੂਪ ਹੁੰਦੀ ਹੈ, ਬੜਾ ਹੀ ਪੰਜਾਬ 'ਚ ਅਖਾਣ ਨੇ। ਇਹ ਗ੍ਰਾਮ ਸਭਾ ਨੂੰ ਇੱਕ ਸੰਗਤ ਦੇ ਰੂਪ ਦੇ ਵਿੱਚ ਹੀ ਅਸੀਂ ਜੇ ਇਹਨੂੰ ਜ਼ਿੰਦਗੀ ਦਾ ਹਿੱਸਾ ਬਣਾ ਲਿਆ ਤਾਂ ਪੰਜਾਬ ਨੂੰ ਤੇ ਪੰਜਾਬ ਦੇ ਪਿੰਡਾਂ ਨੂੰ ਉਜੜਨ ਦੀ ਕੋਈ ਸਾਜ਼ਿਸ਼ ਵੀ ਜਿਹੜੀ ਹੋਊਗੀ, ਉਹ ਕਾਮਯਾਬ ਨਹੀਂ ਹੋਏਗੀ। ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।